ਅਸੀਂ ਨਹੀਂ ਕੀਤੀ, ਅਸੀਂ ਆਪਣੇ ਬਿਹਾਰ ਤੋਂ ਦਸ ਰੇੜੀਆਂ ਲੱਗੀਆਂ ਸਾਡੀਆਂ ਬਾਰਾਂ।
ਅਸੀਂ ਇੱਥੇ ਰੇੜੀ ਨਹੀਂ ਲੱਗਣ ਦੇਣੀ।
ਤੁਸੀਂ ਨਹੀਂ ਰੋਕ ਸਕਦੇ ਸਾਨੂੰ, ਦੁਕਾਨਦਾਰ ਨਹੀਂ ਰੋਕ ਸਕਦਾ ਸਾਨੂੰ, ਪ੍ਰਸ਼ਾਸਨ ਕਹਿ ਸਕਦਾ।
ਹਾਂ, ਅਸੀਂ ਰੋਕਾਂਗੇ।
ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਜੇ ਤੁਸੀਂ ਸਾਡੇ ਨਾਲ ਲੜਨਾ।
ਹਾਂ, ਅਸੀਂ ਮਾਲਕਾਂ ਦੁਕਾਨ ਦੇ ਹੈਂ।
ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ।
ਤੈਂ ਭੈਣ ਤੋਂ ਅਸੀਂ ਮੁੱਲ ਲਿੱਤੀ ਹੋਈ ਦੁਕਾਨ ਸਾਡੇ ਜੇ ਦਹਮਾ ਬਣਾ ਲਈ।
ਉਹ ਅਸੀਂ ਤੁਹਾਡੇ ਨਾਲ ਨਹੀਂ ਕਰਦੇ, ਅਸੀਂ ਤੁਹਾਡੇ ਨਾਲ ਨਹੀਂ ਕਰਦੇ। ਮੈਂ ਕਿਹਾ ਤੁਸੀਂ ਬਣਾ ਲਈ ਕੋਈ, ਤੁਹਾਡੇ ਨਾਲ ਤਾਂ ਨਹੀਂ ਕਰਦੇ ਅਸੀਂ।
ਹਾਂ, ਫੇਰ ਤੂੰ ਪਰਸੋਂ ਚੌਥੇ ਵੀ ਕਹਿੰਦਾ ਬੇਸਮੈਂਟ ਬਣਾ ਲਈ, ਤੈਂ ਤੈਂ ਬਣਾ ਲਈ।
ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ ਪਏ। ਓਏ ਅਸੀਂ ਤੁਹਾਡੇ ਨਾਲ ਤਾਂ ਨਹੀਂ ਕਰਦੇ, ਅਸੀਂ ਆਪਣੀ ਕਰਦੇ ਪਏ ਆ ਨਾ। ਅਸੀਂ ਤੁਹਾਡਾ ਨਾਂ ਤਾਂ ਨਹੀਂ ਦਿੱਤਾ। ਤੁਸੀਂ ਭਰਾ ਹੋ ਸਾਡੇ ਬਾਰੇ, ਤੁਹਾਨੂੰ ਭਰਾ ਵਾਂਗੂ ਇੱਜ਼ਤ ਦੇਣਾ ਨਾ ਮੈਂ ਦੇਣਾ ਨਾ ਤੁਹਾਨੂੰ ਮੈਂ ਇੱਜ਼ਤ।
ਫੇਰ ਤੂੰ ਆ ਮੁੱਦਾ ਕਦੇ ਛੇੜਦਾ
ਉਹ ਮੁੱਦਾ ਮਾਰੇ ਸਾਡੀ ਰੇਹੜੀ ਦੇ ਰੋਜੀ ਰੋਟੀ ਦੇ ਲੱਤ ਮਾਰਦਾ ਅਗਲਾ।
ਫਿਰ? ਤੂੰ ਜਿਹੜਾ ਹੈਗਾ ਦੇਖ, ਅਸੀਂ ਇੱਥੇ ਰੇੜੀਆਂ ਨਹੀਂ ਲੱਗਣ ਦੇਣੀਆਂ।
ਤੁਸੀਂ ਉਹਨੂੰ ਕਹੋ, ਤੁਸੀਂ ਉਹਨੂੰ ਇਹ ਗੱਲ ਕਹੋ ਵੀ ਰੇਹੜੀ ਨੂੰ ਰੇਹੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ ਨਾ, ਰੇਹੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ, ਰੇਹੜੀ ਨੂੰ ਪ੍ਰਸ਼ਾਸਨ ਚੁਕਾ ਸਕਦਾ ਨਾ।
ਬਸ ਉਰੇ ਲਾ, ਉਹ ਆਏ ਕਰ, ਇੱਥੇ ਲਵਾ ਫਿਰ ਤੈਨੂੰ। ਉਹ ਮੈਂ ਕਿਹਾ ਅਸੀਂ
ਹੁਣੀ ਜੇ ਤੂੰ ਦੇਖਣਾ ਚਾਹੁੰਦਾ ਕੁਛ, ਸਮਝ ਗਿਆ ਨਾ?
ਮੈਂ ਨਾ ਹਜੇ ਸਿਰਫ ਆਹ
ਮੈਂ ਚਲੋ ਕੋਈ
ਮੈਂ
ਰੇਹੜੀ ਵਾਲੇ ਪਿੱਛੇ ਬੋਲਦਾ ਪਿਆ
ਨਹੀਂ,
ਕਿਹਾ ਤੂੰ ਕੀ ਕਰਨਾ, ਕਿਹਨੂੰ
ਵਾਂ,
ਕੋਈ ਨਹੀਂ, ਕੋਈ ਨਹੀਂ,
ਬੁਲਾਣਾ
ਠੀਕ ਹੈ ਕਿ ਨਹੀਂ?
ਬੋਲ ਚੱਲ ਤੂੰ
ਮੇਰੀ ਗੱਲ ਸੁਣ ਲੈ
ਬੋਲ, ਤੂੰ ਕਿਹਨੂੰ ਇਕੱਠਾ ਕਰਨਾ,
ਤੂੰ ਜੋ ਤੂੰ ਜੋ ਕਰਨਾ ਨਾ
ਮੇਰੀ।
ਤੈਨੂੰ
ਕਰਨੇ ਨਹੀਂ ਅਸੀਂ ਕੁਝ,
ਕਰ ਲੈ ਫਿਰ,
ਦਿਖਾਵਾਂ ਫਿਰ।
ਅਸੀਂ ਕਰਨੇ ਨਹੀਂਗਾ, ਅਸੀਂ ਲੜਨੇ ਨਹੀਂ।
ਤੂੰ ਕਰਕੇ ਦੇਖ, ਤੂੰ ਕਰਕੇ ਦੇਖ ਫਿਰ।
ਉਹ ਅਸੀਂ ਲੜਨਾ ਹੀ ਨਹੀਂਗਾ ਅਸੀਂ ਤਾਂ।
ਭੈਣ ਦੀ ਲੜੀ ਤੈਨੂੰ ਮੈਂ ਦਿਖਾਊਂਗਾ ਫੇਰ ਜਲਵਾ।
ਉਹ ਵੀਰ ਜੀ, ਅਸੀਂ ਨਹੀਂ ਲੜਨਾ।
ਜੇ ਤੂੰ ਆ ਬਹਿਸ ਹੈ, ਤੂੰ ਆ ਬਹਿਸ ਕਰਨਾ ਨਾ, ਸਾਡੇ ਨਾਲ ਬਹਿਸ ਨਾ ਕਰੀ।
ਤੇਰੇ ਭੁਲੇਖਾ ਜਿਹਾ ਕਰ ਦੂੰ ਮੈਂ, ਸਮਝ ਗਿਆ?
ਖੰਨਾ ਸ਼ਹਿਰ ਦੀ ਗੁਰੂ ਅਮਰਦਾਸ ਮਾਰਕੀਟ ਵਿੱਚ ਰੇਹੜੀ ਫੜੀ ਵਾਲਿਆਂ ਨੂੰ ਲਗਾਉਣ ਦਾ ਮਾਮਲਾ ਇੱਕ ਵਾਰ ਫਿਰ ਗਰਮਾ ਗਿਆ ਹੈ। ਇੱਕ ਪਾਸੇ ਦੁਕਾਨਦਾਰਾਂ ਨੇ ਮੋਰਚਾ ਖੋਲ੍ਹ ਦਿੱਤਾ ਹੈ, ਜਦਕਿ ਦੂਜੇ ਪਾਸੇ ਰੇਹੜੀ ਵਾਲਿਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਾਏ ਹਨ। ਇਸ ਮੁੱਦੇ ਨੂੰ ਲੈ ਕੇ ਅੱਜ ਦੁਕਾਨਦਾਰ ਹੜਤਾਲ ਤੇ ਬੈਠ ਗਏ ਹਨ। ਦੁਕਾਨਦਾਰਾਂ ਨੇ ਦੱਸਿਆ ਕਿ ਬਾਜ਼ਾਰ ਵਿੱਚ ਚਾਲੀ ਦੇ ਕਰੀਬ ਰੇਹੜੀ ਫੜੀ ਵਾਲਿਆਂ ਵੱਲੋਂ ਸ਼ਰੇਆਮ ਰੇਹੜੀ ਫੜੀ ਲਾਈ ਜਾ ਰਹੀ ਹੈ। ਇਹਨਾਂ ਰੇਹੜੀ ਫੜੀ ਵਾਲਿਆਂ ਦੇ ਸਥਾਪਿਤ ਹੋਣ ਤੋਂ ਬਾਅਦ ਬਾਜ਼ਾਰ ਦੇ ਵਿੱਚ ਦੁਕਾਨਾਂ ਦਾ ਕਾਰੋਬਾਰ ਠੱਪ ਹੋ ਗਿਆ ਹੈ। ਦੁਕਾਨਾਂ ਤੇ ਗਾਹਕ ਘਟ ਗਏ ਹਨ, ਜਿਸ ਕਰਕੇ ਸਾਰੇ ਦੁਕਾਨਦਾਰ ਦੁਖੀ ਹਨ। ਇਸ ਦੇ ਵਿਰੋਧ ਵਿੱਚ ਉਹਨਾਂ ਨਗਰ ਕੌਂਸਲ ਦੇ ਈਓ ਨੂੰ ਸ਼ਿਕਾਇਤ ਕੀਤੀ। ਦੁਕਾਨਦਾਰ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਦੱਸਿਆ ਕਿ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਦੇ ਦਖਲ ਤੋਂ ਬਾਅਦ ਨਗਰ ਕੌਂਸਲ ਦੀਆਂ ਟੀਮਾਂ ਨੇ ਨਜਾਇਜ਼ ਕਬਜ਼ਿਆਂ ਨੂੰ ਹਟਾ ਦਿੱਤਾ, ਪਰ ਅੱਜ ਐਤਵਾਰ ਹੋਣ ਕਾਰਨ ਰੇਹੜੀ ਵਾਲਿਆਂ ਨੇ ਪਹਿਲਾਂ ਵਾਂਗ ਹੀ ਫਿਰ ਤੋਂ ਰੇਹੜੀਆਂ ਲਗਾ ਦਿੱਤੀਆਂ। ਦੂਜੇ ਪਾਸੇ ਸਟਰੀਟ ਵੈਂਡਰ ਐਸੋਸੀਏਸ਼ਨ ਦੇ ਨੁਮਾਇੰਦੇ ਗੋਲਡੀ ਸ਼ਰਮਾ ਨੇ ਕਿਹਾ ਕਿ ਕੇਂਦਰ ਨੇ ਸਪਸ਼ਟ ਕੀਤਾ ਗਿਆ ਹੈ, ਜਦੋਂ ਤੱਕ ਸਟਰੀਟ ਵੈਂਡਰ ਨੂੰ ਜਗ੍ਹਾ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਤੰਗ ਨਹੀਂ ਕੀਤਾ ਜਾਵੇਗਾ।
ਇਸ ਸਮੇਂ ਤੋਂ ਇਹ ਗੱਲ ਚੱਲ ਰਹੀ ਹੈ। ਪਿਛਲੀ ਤੇਈ ਤਰੀਕ ਨੂੰ ਅਸੀਂ ਈਓ ਸਾਹਿਬ ਨੂੰ ਇੱਕ ਲੈਟਰ ਦੇ ਕੇ ਆਏ ਸੀ, ਮੰਗ ਪੱਤਰ, ਕਿ ਇੱਥੋਂ ਸਾਡੀ ਮਾਰਕਿੰਗ ਮਾਰਕਿੰਗ ਕਰਾਈ ਜਾਵੇ ਪਾਰਕਿੰਗ ਦੀ, ਤੇ ਇੱਥੋਂ ਰੇਹੜੀਆਂ ਫੜੀਆਂ ਜਿਹੜੀਆਂ ਲੱਗੀਆਂ ਹੋਈਆਂ ਪੈਂਤੀ ਤੋਂ ਚਾਲੀ, ਪੰਜ ਚਾਰ ਬੰਦੇ ਦੀ ਨੇ, ਮਤਲਬ ਉਹ ਪੰਜ ਪੰਜ ਛੇ ਛੇ ਇੱਕ ਇੱਕ ਬੰਦਾ ਲਾਈ ਬੈਠਾ, ਜਿੱਦਾਂ ਮਾਫੀਆ ਟਾਈਪ ਕਹਿ ਲਓ ਉਹਨੂੰ। ਔਰ ਅਸੀਂ ਉਹਨਾਂ ਨੂੰ ਕਿਹਾ ਵੀ ਇੱਥੋਂ ਚੁਕਾਈਆਂ ਜਾਣ ਤੇ ਪ੍ਰੋਪਰ ਮਾਰਕਿੰਗ ਕਰਾਈ ਜਾਵੇ ਤਾਂ ਕਿ ਸਾਡੇ ਕੋਲ ਜਿਹੜਾ ਕਸਟਮਰ ਆ ਉਹ ਪਹੁੰਚ ਸਕੇ। ਜਿਹੜਾ ਕਿ ਹੁਣ ਕਸਟਮਰ ਆਉਂਦਾ ਤਾਂ ਦੋ ਦੋ ਘੰਟੇ ਵੇਟ ਕਰਨੀ ਪੈਂਦੀ ਆ ਉਹਨਾਂ ਨੂੰ, ਕਾਰਾਂ ਦੇ ਵਿੱਚ ਖੜੇ ਰਹਿੰਦੇ ਨੇ ਵਿਚਾਰੇ ਵੇਟਿੰਗ 'ਚ। ਕਾਰਨ ਕੀ ਆ? ਪਿੱਛੇ ਚਾਲੀ ਤੋਂ ਪੰਜਾਹ ਰੇਹੜੀਆਂ ਲੱਗੀਆਂ ਹੋਈਆਂ। ਜੇ ਚਾਲੀ ਪੰਜਾਹ ਰੇਹੜੀਆਂ ਹਟਦੀਆਂ ਨੇ ਤਾਂ ਸਮੂਥਲੀ ਸਾਡੀ ਪਾਰਕਿੰਗ ਚੱਲਦੀ ਹੈ। ਜਿੱਦਾਂ ਪੰਜ ਦਿਨ ਅਸੀਂ ਦੇਖਿਆ ਲਗਾਤਾਰ ਬਹੁਤ ਸਮੂਥ ਚੱਲਦੀ ਸੀ ਪਾਰਕਿੰਗ ਤੇ ਕਸਟਮਰ ਵੀ ਖੁਸ਼ ਸੀ ਸਾਡਾ ਕਿ ਸਾਨੂੰ ਹੁਣ ਟਾਈਮ ਤੇ ਅਸੀਂ ਪਹੁੰਚਦੇ ਹਾਂ। ਘੰਟਾ ਦੋ ਘੰਟੇ ਜਿਹੜਾ ਕਸਟਮਰ ਖੜ ਕੇ ਆਉਂਦਾ, ਉਹ ਨੈਕਸਟ ਟਾਈਮ ਉਰੇ ਵੜਦਾ ਨਹੀਂ ਮਾਰਕੀਟ 'ਚ। ਉਹ ਕਹਿੰਦਾ ਅਸੀਂ ਇੰਨੀ ਦੇਰ ਕਾਹਤੇ ਵੇਟ ਕਰੀਏ, ਅਸੀਂ ਕਿਤੋਂ ਹੋਰ ਬਣਵਾ ਲੈਂਦੇ ਹਾਂ ਸਮਾਨ ਆਪਣਾ, ਜਿਹਨੇ ਖਰੀਦਣਾ ਹੋਰ ਕਿਤੋਂ ਖਰੀਦ ਲੈਂਦੇ ਹਾਂ। ਇਹ ਸਾਨੂੰ ਕਸਟਮਰ ਹੀ ਸਾਨੂੰ ਮਤਲਬ ਬਾਰ-ਬਾਰ ਆ ਕੇ ਦੱਸਦਾ ਸੀ ਕਿ ਅਸੀਂ ਪਰੇਸ਼ਾਨ ਆ ਤੁਹਾਡੀ ਦੁਕਾਨਾਂ ਤੇ, ਉਹਨੂੰ ਅਸੀਂ ਆਉਣਾ ਨਹੀਂ, ਅਸੀਂ ਆਉਣਾ ਬੰਦ ਕਰ ਦੇਣਾ ਗੁਰੂ ਅਮਰਦਾਸ ਮਾਰਕੀਟ।
ਅਸੀਂ ਕਿਤੋਂ ਹੋਰ ਜਾ ਹੋਰ ਜਾ ਕੇ ਸਮਾਨ ਲੈ ਲਿਆ ਕਰਾਂਗੇ, ਖਰੀਦ ਲਿਆ ਕਰਾਂਗੇ। ਇਸ ਇਸ ਬਾਬਤ ਅਸੀਂ ਫਿਰ ਤੇਈ ਤਰੀਕ ਨੂੰ, ਤੇਈ ਜਨਵਰੀ ਨੂੰ ਇੱਕ ਮੰਗ ਪੱਤਰ ਦਿੱਤਾ। ਉਹ ਤੋਂ ਬਾਅਦ ਰਿਮਾਈਂਡਰ ਫਿਰ ਇਕੱਤੀ ਤਰੀਕ ਨੂੰ ਦੇ ਕੇ ਆਏ। ਇਸ ਵਿੱਚ ਅਸੀਂ ਮੰਤਰੀ ਜੀ ਨੂੰ ਵੀ ਮਿਲੇ, ਸੋਹਨ ਸਾਹਿਬ ਨੂੰ, ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਉਹਨਾਂ ਨੂੰ ਮੰਗਾਂ ਰੱਖੀਆਂ ਆਪਣੀਆਂ ਕਿ ਉਹ ਤੁਹਾਡੀਆਂ ਮੰਗਾਂ ਜਾਇਜ਼ ਨੇ ਤੇ ਉਹਨੂੰ ਅਸੀਂ ਠੀਕ ਕਰਵਾਵਾਂਗੇ। ਉਹ ਤੋਂ ਬਾਅਦ ਮੈਡਮ ਪਰਮਜੀਤ ਕੌਰ ਨੇ ਆ ਕੇ ਰੇਹੜੀਆਂ ਸਾਰੀਆਂ ਚੁਕਾਤੀਆਂ। ਪੰਜ ਛੇ ਦਿਨ ਹੀ ਹਲੇ ਹੋਏ ਨੇ ਚੱਕੀਆਂ ਨੂੰ। ਅੱਜ ਸੰਡੇ ਦਾ ਦਿਨ, ਅੱਜ ਸਵੇਰੇ ਸਵੇਰੇ ਆ ਕੇ ਉੱਦਾਂ ਹੀ ਪ੍ਰੋਪਰ ਫੇਰ ਉਹਨਾਂ ਨੇ ਆਪਣੇ ਪੂਰੇ ਅੱਡੇ, ਲਾਈਕ ਖੋਖੇ ਜਿਵੇਂ ਹੁੰਦੇ ਨੇ, ਖੋਖੇ ਲਾ ਲੈਂਦੇ, ਟੈਂਟ ਲਾ ਲੈਂਦੇ, ਹਲੇ ਉਹ ਤਾਂ ਨਹੀਂ ਲਗਾਏ, ਪਰ ਆਪਣੀਆਂ ਰੇਹੜੀਆਂ ਪੂਰੀਆਂ ਲਗਾ ਲਈਆਂ ਉਹਨਾਂ ਨੇ ਆ ਕੇ। ਅਸੀਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਇਹ ਕਾਹਤੇ ਲੱਗੀਆਂ, ਤਾਂ ਚੁਕਾਤੀਆਂ ਸੀ ਅਸੀਂ। ਕਹਿੰਦੇ ਸਾਨੂੰ ਠੇਕੇਦਾਰ ਨੇ ਕਿਹਾ ਇਹ ਤਾਂ ਐਵੇਂ ਹੀ ਲੱਗਣਗੀਆਂ, ਅਸੀਂ ਨਹੀਂ ਉਰੋਂ ਚੱਕਣੀਆਂ। ਅਸੀਂ ਕਿਹਾ ਫਿਰ ਅਸੀਂ ਦੁਕਾਨਾਂ ਬੰਦ ਕਰੀਏ? ਕਹਿੰਦੇ ਤੁਸੀਂ ਜੋ ਮਰਜ਼ੀ ਕਰੋ, ਅਸੀਂ ਇੱਥੇ ਹੀ ਰਹਿਣਾ। ਤੇ ਉਹਨਾਂ ਨੇ ਦੁਕਾਨਦਾਰਾਂ ਨਾਲ ਬਦਸਲੂਕੀ ਵੀ ਕੀਤੀ ਆ, ਧੱਕਾ ਮੁੱਕੀ ਵੀ ਕੀਤੀ ਆ।
ਗੱਲ ਇਹ ਹੈ ਜੀ, ਅਸੀਂ ਇਹ ਧਰਨੇ ਲਾਉਣ ਤੋਂ ਪਹਿਲਾਂ ਅਸੀਂ ਸਾਰੇ ਆਪਣੇ ਮਿਨਿਸਟਰ ਸਾਹਿਬ ਨੂੰ, ਕੌਂਸਲ, ਆਪਣੇ ਮਿਊਨਿਸਪਲ ਕਮੇਟੀ ਈਓ ਸਾਹਿਬ ਨੂੰ, ਅਸੀਂ ਸਾਰਿਆਂ ਨਾਲ ਕੰਟੈਕਟ ਕਰਕੇ ਅਸੀਂ ਉਸ ਤੋਂ ਬਾਅਦ ਸਾਨੂੰ ਮਜਬੂਰਨ ਅੱਜ ਧਰਨਾ ਲਾਉਣਾ ਪਿਆ। ਅਸੀਂ ਚਾਹੁੰਦੇ ਨਹੀਂ ਸੀਗੇ ਕੋਈ ਇਸ ਟਾਈਪ ਦਾ ਅਸੀਂ ਧਰਨਾ ਲਾਈਏ। ਅਸੀਂ ਇੱਥੇ ਇਹ ਸਾਡੀ ਇੱਕ ਨਾ ਗੁਰੂ ਅਮਰਦਾਸ ਮਾਰਕੀਟ ਪਲੈਨਡ ਮਾਰਕੀਟ ਹੈ ਇੰਪਰੂਵਮੈਂਟ ਟਰਸਟ ਦੀ। ਇਹਦੇ ਨਾ ਇੱਕ ਨੋਰਮਸ ਜਿਹੜੇ ਹੈ, ਉਹਨੂੰ ਅਸੀਂ ਪੂਰਾ ਫਾਲੋ ਕਰਦੇ ਹਾਂ। ਉਹਦੇ ਵਿੱਚ ਸਾਨੂੰ ਇਹਨਾਂ ਨੇ ਪੂਰੀਆਂ ਕੰਡੀਸ਼ਨਾਂ ਦੱਸੀਆਂ ਹੁੰਦੀਆਂ ਵੀ ਆਹ ਚੀਜ਼ ਇੱਥੇ ਤੁਹਾਨੂੰ ਪ੍ਰੋਵਾਈਡ ਕੀਤੀ ਜਾਏਗੀ, ਬਾਥਰੂਮ ਐਕਸਟਰਾ ਜੋ ਵੀ ਸਮਥਿੰਗ ਵੀ। ਹਸਪੀਟਲ ਬਣੇ ਹੋਏ ਹੈ ਔਰ ਅੱਛੇ ਡਾਕਟਰਸ ਹੈ, ਉਹ ਹਾਰਟ ਦੇ ਡਾਕਟਰਸ ਹੈ ਔਰ ਡੈਂਟਿਸਟ ਹੈ ਔਰ ਮਲਟੀ ਇੱਥੇ ਸਾਡੇ ਜਿਹੜੇ ਹਸਪੀਟਲ ਵੀ ਬਣੇ ਹੋਏ ਹੈ, ਠੀਕ ਹੈ ਜੀ। ਉਹ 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 ਨਾ ਦੇਖੋ, ਇੱਥੇ ਦੋ ਤਿੰਨ ਇੰਸੀਡੈਂਟ ਇਦਾਂ ਦੇ ਹੋ ਚੁੱਕੇ ਵੀ ਪੇਸ਼ੈਂਟ ਨੂੰ ਹਾਰਟ ਅਟੈਕ ਆਇਆ, ਵੀ ਹਸਪੀਟਲ ਤੱਕ ਪਹੁੰਚਣਾ ਉਹਦਾ ਮੁਸ਼ਕਲ ਹੋ ਗਿਆ, ਉਹ ਰੈਫਰ ਕੀਤਾ ਗਿਆ, ਉਹ ਬਾਹਰੋਂ ਬਾਰੀ ਹੀ ਇੱਥੋਂ ਚਲਾ ਗਿਆ। ਉਹ ਉਹ ਪੇਸ਼ੈਂਟ ਬਚਿਆ ਨਹੀਂ ਬਚਿਆ ਸਾਨੂੰ ਨਹੀਂ ਪਤਾ, ਬਟ ਇੱਥੇ ਜਿਹੜੀ ਹਸਪੀਟਲ ਦੀ ਫੈਸਿਲਿਟੀ ਵੀ ਜ਼ੀਰੋ ਹੋ ਰਹੀ ਹੈ। ਉਹ ਐਡਾ ਬੜਾ ਨਾਮੀ ਹਸਪੀਟਲ ਹੈ, ਬੀ ਐਮ ਕੇ ਹਸਪੀਟਲ ਹੈ, ਜਿਹਦੇ 'ਚ ਐਮ ਡੀ ਐਮ ਸਾਰੇ ਡਾਕਟਰ ਹੁੰਦੇ ਆ, ਬਟ ਉਹਦੇ ਲਈ ਵੀ ਸਾਨੂੰ ਬੜੀਆਂ ਦਿੱਕਤਾਂ ਆ ਰਹੀਆਂ ਹੈਗੀਆਂ। ਮੋਰ ਓਵਰ ਆ ਹੁਣ ਦੇਖੋ ਤੁਸੀਂ, ਅਸੀਂ ਰੇਹੜੀਆਂ ਫੜੀਆਂ ਅੱਜ ਅੱਜ ਤੋਂ ਪਹਿਲਾਂ ਅਸੀਂ ਸਾਰੇ ਮਿਲ ਕੇ ਸਾਰਿਆਂ ਨੇ ਅਸੀਂ ਚੁਕਵਾਤੀਆਂ ਸੀਗੀਆਂ। ਅੱਜ ਬਾਏ ਹੁੱਕ ਬਾਏ ਕਰੁੱਕ ਇਹਨਾਂ ਨੇ ਦੁਬਾਰਾ ਰੇਹੜੀਆਂ ਲਾ ਲਈਆਂ। ਅਸੀਂ ਉਹਨਾਂ ਨਾਲ ਗੱਲਬਾਤ ਕਰੀ ਵੀ ਭਾਈ ਜੀ, ਇਹ ਰੇਹੜੀਆਂ ਤਾਂ ਇੱਥੇ ਅਲਾਉ ਨਹੀਂ ਹੈਗੀਆਂ, ਤੁਸੀਂ ਕਿੱਦਾਂ ਲਾਤੀਆਂ? ਕਹਿੰਦੇ ਜੀ ਅਸੀਂ ਤਾਂ ਲਾਣੀ ਹੈ ਜੀ, ਤੁਸੀਂ ਜੋ ਮਰਜ਼ੀ ਕਰਨਾ ਕਰ ਲਓ। ਉਹ ਸਾਡੇ ਨਾਲ ਲੜਨ ਨੂੰ ਆਏ। ਅਸੀਂ ਦੁਕਾਨਦਾਰ, ਅਸੀਂ ਪੀਸ ਐਂਡ ਮਾਈਂਡ, ਅਸੀਂ ਅਸੀਂ ਕੋਈ ਐਜ਼ਾਂ ਦੀ ਐਜੀਟੇਸ਼ਨ ਨਹੀਂ ਕਰਨਾ ਚਾਹੁੰਦੇ ਵੀ ਜਿਹਦੇ ਨਾਲ ਕੋਈ ਮਾਹੌਲ ਵਿਗੜੇ।
ਤੋਂ ਬੜੀ ਦਿੱਕਤ ਇਹ ਹੈ, ਇੱਥੇ ਨਾ ਤਾਂ ਕੋਈ ਕਸਟਮਰ ਆ ਸਕਦਾ, ਨਾ ਤਾਂ ਕੋਈ ਸਕੂਟਰ ਆ ਸਕਦਾ, ਨਾ ਕੋਈ ਬੰਦਾ ਪੈਦਲ ਜਾ ਸਕਦਾ ਹੈਗਾ। ਇੰਨੀ ਐਨਕਰੋਚਮੈਂਟ ਹੋਈ ਚੁੱਕੀ ਇੱਥੇ। ਸਾਡੇ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਕਿਉਂ ਇਹਨਾਂ ਨੂੰ ਸਪੋਰਟ ਕਰਦਾ, ਸਾਨੂੰ ਇਸ ਬਾਰੇ ਸਮਝ ਨਹੀਂ ਆ ਰਿਹਾ ਹੈਗਾ। ਕਿਉਂ ਸਾਡੇ ਬਾਕੀ ਸ਼ਹਿਰ ਦੇ ਬੰਦੇ ਇਹਨਾਂ ਨੂੰ ਸਪੋਰਟ ਕਰਦੇ ਨੇ?
ਦੇਖੋ, ਦਸ ਪੰਦਰਾਂ ਰੇਹੜੀਆਂ ਨੇ ਇਕੱਲੀਆਂ ਨੇ, ਉਹਨਾਂ ਨੂੰ ਕਿਉਂ ਸਪੋਰਟ ਕਰਦੇ ਨੇ? ਦੇਖੋ, ਦੋ ਦੋ ਢਾਈ ਹਜ਼ਾਰ ਵੋਟ ਹੈ ਸਾਡੀ ਮਾਰਕੀਟ ਦੀ, ਉਹਨੂੰ ਨਜ਼ਰ ਅੰਦਾਜ਼ ਕਰਦੇ ਹੋਏ ਕਿਉਂ ਇਹਨਾਂ ਨੂੰ ਸਪੋਰਟ ਕਰਦੇ ਆ? ਕਿਆ ਰਾਜਨੀਤੀ ਚਾਲ ਹੈ, ਸਾਡੀ ਸਮਝ ਤੋਂ ਪਰਾਂ ਹੈਗੀ ਆ। ਦੇਖੋ, ਦੋ ਢਾਈ ਹਜ਼ਾਰ ਬੰਦਾ ਇੱਥੇ ਰਹਿੰਦਾ ਹੈਗਾ, ਜਿਹ 'ਚ ਦੋ ਢਾਈ ਤਿੰਨ ਸੌ ਬੰਦਾ ਦੀ ਦੁਕਾਨਦਾਰ ਹੈਗੀ ਹੈ। ਦੁਕਾਨਦਾਰ ਨੂੰ ਪਰੇਸ਼ਾਨ ਕਰਨਾ ਇਹ ਪ੍ਰਸ਼ਾਸਨ ਦਾ ਕੀ ਮਕਸਦ ਹੈ, ਮੈਨੂੰ ਨਹੀਂ ਸਮਝ ਆ ਰਿਹਾ ਹੈਗਾ ਵੀ ਕੀ ਇਹ 'ਚ ਰਾਜਨੀਤੀ ਹੈਗੀ ਹੈ। ਅਸੀਂ ਲੋਕ ਹਮੇਸ਼ਾ ਹੀ ਆਪਣੇ ਜਿਹੜੇ ਸਾਡੇ ਪ੍ਰਧਾਨ ਨੇ ਉਹਨਾਂ ਨੂੰ ਸਪੋਰਟ ਕਰਦੇ ਆ ਰਹੇ ਹਾਂ, ਲੇਕਿਨ ਦੇਖੋ, ਈਵਨ ਹੁਣ ਦੱਸਿਆ ਪਿਛਲੇ ਤੁਹਾਨੂੰ ਇੰਸੀਡੈਂਟ ਦੀ ਗੱਲ ਸੁਣਾ ਚੁੱਕੇ ਨੇ ਕਿ ਇੱਥੇ ਇੱਕ ਹਾਰਟ ਪੇਸ਼ੈਂਟ ਆਇਆ, ਉਹਨੂੰ ਅਟੈਕ ਹੋ ਚੁੱਕਿਆ ਸੀਗਾ, ਉਹਦੀ ਵੈਨ ਤੱਕ ਨਹੀਂ ਅੰਦਰ ਵੜ ਸਕੀ, ਉਹ ਬਾਹਰੋਂ ਬਾਹਰ ਹੀ ਵਾਪਸ ਉਹਨੂੰ ਸਾਨੂੰ ਰੈਫਰ ਕਰਨਾ ਪਿਆ ਕਿ ਤੁਸੀਂ ਲੁਧਿਆਣੇ ਲੈ ਜਾਓ। ਦੇਖੋ, ਕਿਆ ਉਹ ਬੰਦਾ ਲੁਧਿਆਣੇ ਜਾ ਕੇ ਬਚੂਗਾ ਨਹੀਂ ਬਚੂਗਾ, ਉਹ ਪਰਮਾਤਮਾ ਦੇ ਹੱਥ ਹੈ। ਲੇਕਿਨ ਇਹੋ ਜਿਹੇ ਕਈ ਨਹੀਂ, ਅਗਰ ਸ਼ਹਿਰ 'ਚ ਕੋਈ ਅੱਗ ਲੱਗ ਜਾਂਦੀ ਹੈ ਸਾਡੇ ਮਾਰਕੀਟ ਦੇ ਵਿੱਚ ਤਾਂ ਫਾਇਰ ਬ੍ਰਿਗੇਡ ਨੂੰ ਵੀ ਇੱਥੋਂ ਆਉਣਾ ਬੜਾ ਮੁਸ਼ਕਲ ਹੋ ਜਾਂਦਾ ਹੈਗਾ। ਉਹ ਕਿਵੇਂ ਗੱਡੀ ਜਾਊਗੀ, ਕਿਵੇਂ ਜਾਊ? ਦੇਖੋ, ਇੱਕ ਕੁਦਰਤ ਦੇ ਸਹਾਰੇ ਇਹ ਸ਼ਹਿਰ ਬਚਿਆ ਹੋਇਆ। ਕੋਈ ਅਨਹੈਪਨਿੰਗ ਕਿਸ ਟਾਈਮ ਹੋ ਗਈ ਤਾਂ ਮੈਨੂੰ ਨਹੀਂ ਪਤਾ ਕਿ ਜਾਨ ਮਾਲ ਦਾ ਕਿੰਨਾ ਕੁ ਨੁਕਸਾਨ ਹੋਊਗਾ, ਕਿਉਂਕਿ ਇੱਥੇ ਇੰਨੀ ਐਨਕਰੋਚਮੈਂਟ ਹੋ ਚੁੱਕੀ ਹੈ ਕਿ ਗੱਡੀਆਂ ਵੜਨੀਆਂ ਤੱਕ ਫਾਇਰ ਬ੍ਰਿਗੇਡ ਦੀਆਂ ਔਖੀ ਹੋ ਚੁੱਕੀਆਂ ਨੇ।
ਕੌਂਸਲਰ ਦੇ ਵਿੱਚ ਸਾਡੀ ਇੱਕ ਟਾਊਨ ਵੈਂਡਿੰਗ ਕਮੇਟੀ ਬਣੀ ਹੋਈ ਹੈ ਸੈਂਟਰ ਸਰਕਾਰ ਵੱਲੋਂ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਕੰਮ ਕਰਦਾ ਵਾ, ਜੇ ਉਹਨੂੰ ਉੱਥੋਂ ਉਠਾਉਣਾ ਵਾ ਤਾਂ ਪਹਿਲਾਂ ਉਹਨੂੰ ਜਗ੍ਹਾ ਦਿੱਤੀ ਜਾਵੇ, ਜਿਹਦੇ ਅੰਡਰ ਸੱਤ ਜ਼ੋਨ ਵੀ ਸ਼ਹਿਰ ਦੇ ਵਿੱਚ ਸਿਰਫ ਇਹ ਕਾਗਜ਼ਾਂ ਦੇ ਵਿੱਚ ਪਾਸ ਹੋਏ ਨੇ। ਸਾਡੀ ਪਿਛਲੇ ਇੱਕ ਦੋ ਦਿਨ ਪਹਿਲਾਂ ਇੱਕ ਨਗਰ ਕੌਂਸਲ ਟਾਊਨ ਵੈਂਡਿੰਗ ਦੀ ਕਮੇਟੀ ਦੀ ਮੀਟਿੰਗ ਵੀ ਹੋਈ ਹੈ। ਅਸੀਂ ਉਹਦੇ 'ਚ ਵੀ ਉਹਦੇ 'ਚ ਚੇਅਰਮੈਨ ਈਓ ਸਾਹਿਬ ਨੇ ਜੀ ਤੇ ਸਤਾਰਾਂ ਮੈਂਬਰੀ ਉਹ ਕਮੇਟੀ ਹੈ, ਤੇ ਉਹਦੇ ਵਿੱਚ ਹੀ ਅਸੀਂ ਮੰਗ ਰੱਖੀ ਹੈ ਵੀ ਜਿੰਨੇ ਵੀ ਸਾਡੇ ਰੇਹੜੀ ਫੜੀ ਵਾਲੇ ਭਰਾ ਨੇ, ਜਦ ਤੱਕ ਕੰਮ ਕਰਦੇ ਨੇ ਇਹਨਾਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜਦੋਂ ਤੁਸੀਂ ਸਾਨੂੰ ਪ੍ਰੋਪਰ ਤਰੀਕੇ ਨਾਲ ਜ਼ੋਨ ਬਣਾ ਕੇ ਦਿਓਗੇ, ਅਸੀਂ ਉੱਥੇ ਚਲੇ ਜਾਵਾਂਗੇ। ਪਰ ਸਾਨੂੰ ਨਹੀਂ ਸਮਝ ਲੱਗਦੀ ਵੀ ਕੁਝ ਦੁਕਾਨਦਾਰ ਸਾਡੀਆਂ ਜਿਹੜੀਆਂ ਰੇਹੜੀਆਂ ਫੜੀਆਂ ਇਹਨਾਂ ਨੂੰ ਕਿਉਂ ਦਿੱਕਤ ਆ ਰਹੀ ਹੈ ਜੀ, ਕਿਉਂਕਿ ਇੱਥੇ ਜੇ ਰੇਹੜੀਆਂ ਫੜੀਆਂ ਨਹੀਂ ਲੱਗਣਗੀਆਂ, ਇੱਥੇ ਗੱਡੀਆਂ ਲੱਗ ਜਾਂਦੀਆਂ ਨੇ ਜੀ। ਨੰਬਰ ਦੋ ਤੇ ਸਾਡੇ ਪਾਸੇ ਤਾਂ ਸਾਰਿਆਂ ਦਾ ਧਿਆਨ ਹੈਗਾ ਵੀ ਇਹ ਵਿਚਾਰੇ ਰੇਹੜੀ ਫੜੀ ਵਾਲੇ ਕਰਕੇ ਕਮਾਉਂਦੇ ਨੇ, ਖਾਂਦੇ ਨੇ, ਪਤਾ ਨਹੀਂ ਕਿਉਂ ਇਹਨਾਂ ਦੇ ਢਿੱਡ ਦੁਖਦੇ ਨੇ ਜੀ। ਨੰਬਰ ਤਿੰਨ ਤੇ ਇਹਨਾਂ ਨੇ ਬਰਾਂਡੇ ਜਿਹੜੇ ਜਿੰਨੇ ਦੁਕਾਨਦਾਰ ਨੇ ਇਹਨਾਂ ਦੇ ਬਰਾਂਡੇ ਇਹਨਾਂ ਦੇ ਅੱਗੇ ਅੱਗੇ ਨੇ ਜੀ। ਉਹਦੇ ਬਾਰੇ ਜੇ ਅਸੀਂ ਲੋਕ ਗੱਲ ਕਰਦੇ ਹਾਂ ਜਾਂ ਜਿਹੜਾ ਕੋਰਟ ਦੇ ਵਿੱਚ ਬੇਸਮੈਂਟ ਦਾ ਕੇਸ ਚੱਲਦਾ ਤਾਂ ਸਾਡੇ ਨਾਲ ਇਹ ਲੜਨ ਨੂੰ ਪੈਂਦੇ ਨੇ ਜੀ। ਠੀਕ ਆ, ਅਸੀਂ ਕਹਿੰਦੇ ਹਾਂ ਸਾਡਾ ਸ਼ਹਿਰ ਆ, ਸਾਡੇ ਦੁਕਾਨਦਾਰ ਵੀ ਸਾਡੇ ਭਰਾ ਨੇ, ਅਸੀਂ ਆਪਸ ਭਾਈਚਾਰਾ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਇਹ ਮਸਲੇ ਦਾ ਹੱਲ ਹੈ ਇਹ ਬੈਠ ਕੇ ਨਿਕਲ ਸਕਦਾ ਵਾ, ਵੀ ਜੇ ਸਾਡੀ ਕੋਈ ਰੇਹੜੀ ਫੜੀ ਨੂੰ ਕੋਈ ਦਿੱਕਤ ਵੀ ਆਉਂਦੀ ਅਸੀਂ ਪਿੱਛੇ ਪਿੱਛੇ ਕਰਕੇ ਲਾ ਦਾਂਗੇ, ਹੋਰ ਵੀ ਲਾ ਦਾਂਗੇ, ਪਰ ਜੇ ਤੁਸੀਂ ਕਹੋ ਵੀ ਤੁਸੀਂ ਇੱਥੋਂ ਚੁਕਾਈ ਦੋਗੇ, ਉਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੀ। ਕੋਈ ਐਦਾਂ ਦੀ ਗੱਲ ਨਹੀਂ ਜੀ। ਦੇਖੋ, ਪ੍ਰਸ਼ਾਸਨ ਨੇ ਜਦੋਂ ਆਉਣਾ ਕਾਰਵਾਈ ਸਿਰੇ ਤੋਂ ਲੈ ਕੇ ਸਿਰੇ ਤੱਕ ਕਰਦੇ ਨੇ, ਪਰ ਪਿਛਲੇ ਹਫਤੇ ਸਿਰਫ ਗੁਰੂ ਅਮਰਦਾਸ ਮਾਰਕੀਟ ਵਿੱਚ ਚੰਦ ਰੇਹੜੀਆਂ ਵਾਲਿਆਂ ਤੇ ਕਾਰਵਾਈ ਹੋਈ ਹੈ, ਜਿਹਦੀ ਅਸੀਂ ਨਿਖੇਧੀ ਵੀ ਕੀਤੀ ਹੈ। ਅਸੀਂ ਮਾਨਯੋਗ ਈਓ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦੇ ਕੇ ਆਏ ਹਾਂ, ਜਿਹਦੇ 'ਚ ਈਓ ਸਾਹਿਬ ਨੇ ਵੀ ਸਾਨੂੰ ਇਹ ਭਰੋਸਾ ਦਿਵਾਇਆ ਸੀ ਵੀ ਇਸ ਮਸਲੇ ਦਾ ਬੈਠ ਕੇ ਅਸੀਂ ਜਲਦ ਤੋਂ ਜਲਦ ਹੱਲ ਕਰਾਂਗੇ ਜੀ।